ਲੋਕ ਇਨਸਾਫ਼ ਮੰਚ ਵੱਲੋਂ ਡੇਰਾ ਮਈਆ ਭਗਵਾਨ ਦੇ ਗੇਟ ਸਾਹਮਣੇ ਪੈਂਦੇ ਗੰਦੇ ਪਾਣੀ ਦੀ ਨਿਕਾਸੀ ਦੇ ਹੱਲ ਲਈ BDPO ਦਫ਼ਤਰ ਫਿਲੌਰ ਸਾਹਮਣੇ ਪੱਕਾ ਧਰਨਾ ਅੱਜ ਪੰਜਵੇਂ ਦਿਨ ਵੀ ਜਾਰੀ ਰਿਹਾ। ਅੱਜ ਪੰਜਵੇਂ ਦਿਨ ਵੱਖ-ਵੱਖ ਧਾਰਮਿਕ ਸੰਸਥਾਵਾਂ, ਜਥੇਬੰਦੀਆਂ, ਕਲੱਬਾਂ, ਪੰਚਾਇਤਾਂ ਦੇ ਆਗੂਆਂ ਵੱਲੋਂ ਪੱਕੇ ਧਰਨੇ ਦੀ ਹਮਾਇਤ ਦਾ ਐਲਾਨ ਕੀਤਾ ਗਿਆ। ਇਸ ਮੌਕੇ ਹਮਾਇਤ ਕਰਨ ਵਾਲੀਆਂ ਧਾਰਮਿਕ ਸੰਸਥਾਵਾਂ ਦੇ ਮੁਖੀਆਂ, ਜਿਨ੍ਹਾਂ ਵਿੱਚ ਸ਼੍ਰੀ ਸ਼ੰਭੂ ਜੀ ਡੇਰਾ ਮਈਆ ਭਗਵਾਨ ਫਿਲੌਰ, ਬਾਬਾ ਬਿੱਲੇ ਸ਼ਾਹ ਜੀ ਦਰਬਾਰ ਪਿੰਡ ਕਰੀਹਾ, ਬਾਬਾ ਗਿਆਨ ਚੰਦ ਜੀ ਇੱਛਾਧਾਰੀ ਦਰਬਾਰ ਮੁਕੰਦਪੁਰ, ਬਾਬਾ ਰਣਜੀਤ ਕੌਰ ਜੀ ਦਰਬਾਰ ਮੁਕੰਦਪੁਰ, ਬੀਬੀ ਮੋਬਿਨਾ ਸਾਬਰੀ ਤਾਜੁੱਦੀਨ ਡੇਰਾ ਫਿਲੌਰ, ਬੀਬੀ ਵਿਦਿਆ ਜੀ ਡੇਰਾ ਲੱਖਦਾਤਾ ਸ਼ੈਲਾਪੁਰ, ਬੀਬੀ ਸਰਬਜੀਤ ਕੌਰ ਡੇਰਾ 11ਵੀਂ ਪੀਰ ਫਗਵਾੜਾ, ਬੀਬੀ ਮਨਜੀਤ ਕੌਰ ਡੇਰਾ ਬਾਬਾ ਬਾਲਕ ਨਾਥ ਗੁਰਾਇਆ, ਸਾਈਂ ਕਾਲੇ ਸ਼ਾਹ ਜੀ ਡੇਰਾ ਗੁੱਗਾ ਜ਼ਾਹਰ ਪੀਰ ਨੰਗਲ, ਬਾਬਾ ਹਰਜਿੰਦਰ ਕੁਮਾਰ ਜੀ ਡੇਰਾ ਬਾਬਾ ਪਲਾਹੀ ਸ਼ਾਹ ਸਮਰਾਏ, ਬਾਬਾ ਸ਼ੌਕਤ ਅਲੀ ਹਜ਼ਰਤ ਬਲੀ ਥਲਾ, ਬਾਬਾ ਨਿਰਮਲ ਜੀ, ਬਾਬਾ ਹਰਮੇਸ਼ ਅਲੀ ਸਾਬਰੀ ਡੇਰਾ ਬਾਬਾ ਸੋਢੀ ਸ਼ਾਹ ਜੀ, ਬਾਬਾ ਲੱਡੂ ਜੀ ਡੇਰਾ ਮਿਹਰ ਅਲੀ ਲੁਧਿਆਣਾ ਦੇ ਸਾਰੇ ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਵੱਲੋਂ ਧਰਨੇ ਵਿੱਚ ਹਾਜ਼ਰੀ ਲਗਵਾਈ। ਇਸ ਮੌਕੇ ਧਰਨੇ ਦੀ ਅਗਵਾਈ ਲੋਕ ਇਨਸਾਫ਼ ਮੰਚ ਦੇ ਪ੍ਰਧਾਨ ਜਰਨੈਲ ਫਿਲੌਰ ਨੇ ਕੀਤੀ। ਇਸ ਮੌਕੇ ਲੋਕ ਇਨਸਾਫ਼ ਮੰਚ ਦੇ ਆਗੂਆਂ ਜਰਨੈਲ ਫਿਲੌਰ, ਪੁਰਸ਼ੋਤਮ ਫਿਲੌਰ, ਮਾਸਟਰ ਹੰਸਰਾਜ, ਐਡਵੋਕੇਟ ਸੰਜੀਵ ਕੁਮਾਰ ਭੋਰਾ, ਡਾਕਟਰ ਸੰਦੀਪ ਕੁਮਾਰ ਲਾਡੀ ਮੈਸਮਪੁਰ, ਡਾਕਟਰ ਅਸ਼ੋਕ ਕੁਮਾਰ ਹਨੀ ਸੰਤੋਖਪੁਰਾ ਅਤੇ ਹੋਰ ਵੀ ਆਗੂਆਂ ਨੇ ਆਪਣੇ ਸੰਬੋਧਨ ਵਿੱਚ ਕਿਹਾ, ਜਦੋਂ ਤੱਕ ਇਹ ਮਸਲਾ ਹੱਲ ਨਹੀਂ ਹੁੰਦਾ, ਇਹ ਧਰਨਾ ਪੱਕੇ ਤੌਰ ਤੇ ਚੱਲਦਾ ਰਹੇਗਾ। 15 ਜੁਲਾਈ ਨੂੰ ਜਥੇਬੰਦੀਆਂ ਦੇ ਸਹਿਯੋਗ ਨਾਲ ਵੱਡਾ ਇਕੱਠ ਕੀਤਾ ਜਾਵੇਗਾ, ਜਿਸ ਦੀ ਤਿਆਰੀ ਪਿੰਡ-ਪਿੰਡ ਜਾ ਕੇ ਸ਼ੁਰੂ ਕੀਤੀ ਜਾ ਰਹੀ ਹੈ।
ਜਨਾਬ, ਅਸੀਂ ਲੋਕ ਇਨਸਾਫ਼ ਮੰਚ ਦੇ ਨਾਲ ਆਂ। ਸਾਡੀ ਜਿਹੜੀ ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਰਜਿਸਟਰਡ ਪੰਜਾਬ ਆ, ਉਹਦਾ ਜਿਹੜਾ ਹੈੱਡ ਆਫਿਸ ਹੈ ਉਹ ਮਈਆ ਭਗਵਾਨ ਫਿਲੌਰ ਦੇ ਵਿੱਚ ਆ। ਹੁਣ ਦਾ ਨਹੀਂ, 10-15 ਸਾਲ ਤੋਂ ਸਾਡਾ ਜਿਹੜਾ ਹੈੱਡ ਆਫਿਸ ਹੈ ਮਾਂ ਦੇ ਦਰਬਾਰ ਦੇ ਉੱਤੇ ਆ। ਹਰ ਮਹੀਨੇ ਸਾਡੀ ਉੱਥੇ ਮੀਟਿੰਗ ਹੁੰਦੀ ਆ। ਸੋ ਮੈਂ ਪਹਿਲਾਂ ਵੀ ਪ੍ਰਸ਼ਾਸਨ ਨੂੰ ਬੇਨਤੀਆਂ ਕਰ ਚੁੱਕਾ, ਅੱਜ ਵੀ ਅਸੀਂ ਲੋਕ ਇਨਸਾਫ਼ ਮੰਚ ਦੇ ਨਾਲ ਆ, ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ। ਔਰ ਜਿਹੜੀ 15 ਤਰੀਕ ਆਉਣ ਵਾਲੀ ਆ, ਉਹਦੇ ਵਿੱਚ ਅਸੀਂ ਇਹਨਾਂ ਦਾ ਬਹੁਤ ਜ਼ਿਆਦਾ ਜਿੰਨਾ ਵੀ ਸਾਥ ਹੋਊਗਾ ਦੇਵਾਂਗੇ। ਅਸੀਂ ਆਪਣੀ ਕਮੇਟੀ ਵੱਲੋਂ, ਅਸੀਂ ਆਪਣੀ ਸੰਗਤ ਨੂੰ ਕਹਾਂਗੇ, ਬਹੁਤ ਵੱਡਾ ਇਕੱਠ ਕਰਾਂਗੇ 15 ਤਰੀਕ ਤੋਂ ਪਹਿਲਾਂ ਪਹਿਲਾਂ, ਜੇ ਮਸਲਾ ਨਹੀਂ ਹੱਲ ਹੁੰਦਾ। ਸੋ ਮੇਰੀ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ, ਵੀ ਇਹਨੂੰ ਫੌਰੀ ਤੌਰ ਦੇ ਉੱਤੇ ਇਹਦਾ ਹੱਲ ਕੀਤਾ ਜਾਵੇ ਗੰਦੇ ਪਾਣੀ ਦਾ। ਸੋ ਨਹੀਂ ਤਾਂ ਇਹ ਬਹੁਤ ਵੱਡਾ ਧਰਨਾ ਬਹੁਤ ਵੱਡਾ ਰੂਪ ਲੈ ਲਏਗਾ। ਤੇ ਦੇਖੋ, ਉੱਥੇ ਜਿਹੜੀ ਮਾਂ ਮਈਆ ਭਗਵਾਨ ਦੇ ਲੋਕਾਂ ਦੀ ਆਸਥਾ ਜੁੜੀ ਹੋਈ ਆ, ਉੱਥੇ ਸਾਰੇ ਧਰਮਾਂ ਦੇ ਲੋਕ ਆਉਂਦੇ ਆ, ਇਕੱਲੇ ਹਿੰਦੂ ਨਹੀਂ ਜਾਂ ਮੁਸਲਮਾਨ ਜਾਂ ਸਿੱਖ ਈਸਾਈ ਨਹੀਂ ਆਉਂਦੇ। ਮਾਂ ਸੱਤੇ ਰਹਿਮਤਾਂ ਵੰਡਦੀ ਆ। ਉਹਦੇ ਕਰਕੇ ਅਗਰ ਤੁਸੀਂ ਕੋਈ ਪੰਚਾਇਤਾਂ ਦਾ ਮਸਲਾ ਆ, ਤੁਸੀਂ ਸਿਰਫ ਮਾਂ ਮਈਆ ਦੇ ਕਰਕੇ ਤਾਂ ਕਰੋ ਉਹਦਾ ਮਸਲਾ ਹੱਲ। ਸੋ ਮੇਰੀ ਵੀ ਬੇਨਤੀ ਆ ਬੀਡੀਓ ਸਾਹਿਬ ਨੂੰ ਕਿ ਤੁਸੀਂ ਮੌਕੇ ਦੇ ਹਾਕਮ ਆ, ਬੇਸ਼ੱਕ ਤੁਸੀਂ ਸਾਡੇ ਬਿਠਾਏ ਹੋਏ ਆ, ਸਾਡੀਆਂ ਤਨਖਾਹਾਂ ਲੈਂਦੇ ਆ, ਇਹ ਜਿੰਨੇ ਅਦਾਰੇ ਸਾਡੇ ਬਣਾਏ ਹੋਏ ਆ। ਸੋ ਮੇਰੀ ਬੇਨਤੀ ਆ ਇੱਕ ਸੂਫੀ ਹੋਣ ਦੇ ਨਾਤੇ ਕਿ ਇਹਨੂੰ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ। ਧੰਨਵਾਦ।